ਮੇਰਾ ਛੋਟਾ ਭਰਾ ਹੈ ਜੀ।
ਕੀ ਗੱਲ ਹੋਈ?
ਗੱਲ ਦਾ ਨਹੀਂ ਪਤਾ ਲੱਗਾ ਜੀ, ਬਸ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਪਤਾ ਨਹੀਂ ਕੀ ਕਿਸੇ ਨੇ ਸਾਡੇ ਨਾਲ ਵੈਰ ਕੱਢਿਆ ਵਾ ਜਿਹੜਾ ਐਡਾ ਵੱਡਾ ਧੱਕਾ ਕਰਤਾ। ਹੁਣ ਤਾਂ ਅਸੀਂ ਇਹੀ ਕਵਾਂਗੇ ਕਿ ਰੱਬ ਦਾ ਭਾਣਾ ਹੈ ਜਿਹੜਾ, ਉਹ ਮੰਨਣਾ ਹੀ ਪੈਣਾ ਵਾ।
ਹਲੇ ਆਰੋਪੀਆਂ ਦਾ ਪਤਾ ਨਹੀਂ ਲੱਗਿਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਆਰੋਪੀ ਉਹਨੇ ਬਾਈ ਨੇਮ ਆਪਣੇ ਖੁਦ ਉਹਨੇ ਆਪ ਦੱਸੇ ਹੋਏ ਆ ਜੀ ਪੁਲਿਸ ਨੇ, ਬਾਈ ਨੇਮ ਪਰਚੇ ਦਰਜ ਹੋਏ ਆ।
ਕਿੰਨੇ ਬੰਦੇ?
ਬੰਦੇ ਕੋ ਤਿੰਨ ਚਾਰ ਬਾਈ ਨੇਮ ਹੈ, ਕੋਈ ਤਿੰਨ ਚਾਰ ਅਣਪਛਾਤੇ ਵੀ ਹੈਗੇ।
ਤੇ ਪੁਲਿਸ ਨੇ ਕੀ ਕਾਰਵਾਈ?
ਪੁਲਿਸ ਪ੍ਰੋਸੈਸ ਚੱਲ ਰਿਹਾ ਵਾ ਜੇ, ਬਾਈ ਨੇਮ ਬੰਦੇ ਜਿੰਨੇ ਵੀ ਉਹ ਭਗੌੜੇ ਹੋਏ ਆ।
ਤੁਸੀਂ ਕੀ ਮੰਗ?
ਅਸੀਂ ਤੇ ਬਸ ਇਹੀ ਸਰਕਾਰ ਕੋਲ ਇਨਸਾਫ ਦੀ ਮੰਗ ਕਰਦੇ ਹਾਂ। ਇੱਕ ਉਹਨਾਂ ਦਾ ਜੋ ਬੱਚਾ ਵਾ, ਜੇ ਕਿਤੇ ਉਹਨੂੰ ਸਰਕਾਰੀ ਕੋਈ ਜੋਬ ਦੇ ਦੇਣਗੇ ਤੇ ਉਹਦੇ ਘਰ ਦਾ ਰੋਟੀ ਪਾਣੀ ਚੱਲਦਾ ਰਹੂਗਾ, ਬੰਦਾ ਤੇ ਵਾਪਸ ਆਉਣਾ ਨਹੀਂ। ਬਸ ਸਰਕਾਰ ਅੱਗੇ ਇਹੀ ਮੰਗ ਕਿ ਦੋਸ਼ੀਆਂ ਨੂੰ ਬਖਸ਼ਿਆ ਨਾ ਜਾਵੇ, ਉਹਦੇ ਬੱਚੇ ਦਾ ਧਿਆਨ ਰੱਖ ਕੇ ਉਹਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ।
ਦੀ ਸਥਿਤੀ ਦੇ ਬਾਰੇ ਜਾਣਕਾਰੀ।
ਮੇਰੇ ਨਾਲ ਇਹ ਪਰਿਵਾਰ ਦੋ ਹਜ਼ਾਰ ਅੱਠ ਤੋਂ ਅਵਤਾਰ ਸਿੰਘ ਕਾਲਾ ਦੀ ਵਾਈਫ ਕੌਂਸਲਰ ਸੀ, ਫਿਰ ਦੋ ਹਜ਼ਾਰ ਪੰਦਰਾਂ ਚ ਕਾਲਾ ਜੀ ਕੌਂਸਲਰ ਬਣੇ। ਬਹੁਤ ਮਿਹਨਤੀ ਪਰਿਵਾਰ ਹੈ। ਸਤਨਾਮ ਸਿੰਘ ਆਪਣੀ ਪੜ੍ਹਾਈ ਕਰਕੇ ਬਹੁਤ ਵਧੀਆ ਅਹੁਦੇ 'ਤੇ ਗਿਆ, ਏਡੀਏ ਲੱਗਾ ਆ। ਇਹ ਬੇਟਾ ਲਖਵਿੰਦਰ ਬਹੁਤ ਸ- ਸੁਚੱਜੇ ਢੰਗ ਨਾਲ ਆਪਣੀ ਵਕਾਲਤ ਨੂੰ ਚਲਾ ਰਿਹਾ ਸੀ, ਪਰ ਕੁਦਰਤ ਦੀ ਇੱਕ ਆਈ ਇੱਕ ਹਨੇਰੀ, ਉਹ ਸਾਰੇ ਪਰਿਵਾਰ ਦੀ, ਸਾਰੇ ਸ਼ਹਿਰ ਦੀ ਮੈਂ ਕਹੂੰਗਾ, ਉਹ ਸ਼ਾਂਤੀ ਨੂੰ ਉਡਾ ਕੇ ਲੈ ਗਏ। ਬਹੁਤ ਮਾੜੀ ਘਟਨਾ। ਪਰਿਵਾਰ ਨਾਲ ਸਾਰਾ ਸ਼ਹਿਰ, ਮੰਤਰੀ ਸਾਹਿਬ, ਸਾਰਾ ਸਮਾਜ, ਸਾਰੀ ਬਾਹਰ ਆਪਣੇ ਅੰਮ੍ਰਿਤਸਰ ਬਾਹਰ ਖੜੀ ਹੈ। ਹਰ ਤਰ੍ਹਾਂ ਨਾਲ ਅਸੀਂ ਇਹਨਾਂ ਦੇ ਨਾਲ ਸਹਿਯੋਗ ਕਰਾਂਗੇ, ਪਰ ਲਖਵਿੰਦਰ ਸਿੰਘ ਦਾ ਜੋ ਘਾਟਾ ਉਹ ਕਦੇ ਪੂਰਾ ਨਹੀਂ ਹੋ ਸਕਦਾ।
ਕਿਸ ਤਰ੍ਹਾਂ ਜੰਡਿਆਲੇ ਦੇ ਹਾਲਾਤ ਬਣੇ ਹੋਏ, ਕੀ ਕਹੋਗੇ?
ਜੰਡਿਆਲੇ ਦੇ ਹਾਲਾਤ ਦੇਖੋ, ਪਹਿਲਾਂ ਵੀ ਆਪਣੇ ਡਿਸਟ੍ਰਿਕਟ ਬਾਰ ਦੇ ਪ੍ਰਧਾਨ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਸੈਂਟਰ ਦੀਆਂ ਤੇ ਪੰਜਾਬ ਦੀਆਂ ਏਜੰਸੀਆਂ ਜੇ ਮਿਲ ਕੇ ਕੰਮ ਕਰਨ, ਤੇ ਜਿਹੜੇ ਵੀ ਲੋਕ ਇੱਥੇ ਹੁਣ ਕੋਈ ਕੰਮਕਾਰ ਕਰਦੇ ਨੇ ਤੇ ਕਿਸੇ ਨਾ ਕਿਸੇ ਤਰੀਕੇ ਜਾ ਕੇ ਬਾਹਰ ਬੈਠ ਜਾਂਦੇ, ਉੱਥੋਂ ਹੀ ਸਾਰਾ ਸੰਚਾਲਨ ਚੱਲ ਰਿਹਾ। ਤੇ ਆਸ ਹੈ ਕਿ ਜੇ ਇਹੋ ਜਿਹਾ ਸਿਸਟਮ ਬਣ ਜਾਵੇ ਜਿਹਨੂੰ ਡਰ ਹੋਵੇ ਕਾਨੂੰਨ ਦਾ। ਪਰ ਬੜੀ ਤਰਾਸਦੀ ਆ ਕਿ ਸਰਕਾਰਾਂ ਦੇ ਇੰਨੀ ਕੋਸ਼ਿਸ਼ ਕਰਨ ਦੇ ਬਾਵਜੂਦ, ਪੁਲਿਸ ਨੇ ਵੀ ਦੇਖੋ ਤੁਹਾਨੂੰ ਹੁਣੇ ਦੱਸਿਆ ਐਸਐਸਪੀ ਸਾਹਿਬ ਨੇ ਵੀ, ਮੰਤਰੀ ਸਾਹਿਬ ਨੇ ਵੀ, ਕਿ ਬਹੁਤ ਚਾਰ ਅਸੀਂ ਜਿਹੜੇ ਉਹ ਫੜ ਲਏ ਆ, ਅੱਗੋਂ ਵੀ ਗਾਂਹ ਜਿਹੜੇ ਰਹਿੰਦੇ ਫੜ ਲੈਣੇ ਆ। ਹਾਲਾਤਾਂ ਤੁਸੀਂ ਸਭ ਜਾਣਦੇ ਜੇ, ਪਰ ਸਾਨੂੰ ਜ਼ਰੂਰਤ ਆ ਵੀ ਆਪਣਾ ਧੀਰਜ, ਆਪਣਾ ਸੰਯਮ ਨਾ ਗਵਾਈਏ, ਸ਼ਹਿਰ ਦਾ ਮਾਹੌਲ, ਸਮਾਜ ਦਾ ਮਾਹੌਲ ਸਹੀ ਬਣਾ ਕੇ ਰੱਖੀਏ।
ਮਾੜੀ ਘਟਨਾ ਵਾਪਰੀ ਹੈ। ਸਾਡਾ ਆਪਦਾ ਬੱਚਾ ਐਡਵੋਕੇਟ ਲਖਵਿੰਦਰ ਸਿੰਘ ਪਿਛਲੇ ਦਿਨੀਂ ਗਨ ਸ਼ਾਟ ਦਾ ਸ਼ਿਕਾਰ ਹੋਇਆ ਸੀਗਾ। ਇੱਥੇ ਆ ਦੇਵੀਦਾਸਪੁਰ ਮੋੜ ਦੇ ਉੱਤੇ ਉਹਦੇ 'ਤੇ ਗੋਲੀਆਂ ਚੱਲੀਆਂ ਸੀਗੀਆਂ। ਜ਼ਖਮੀ ਹਾਲਤ ਦੇ ਵਿੱਚ ਅਮਨਦੀਪ ਹੌਸਪੀਟਲ ਐਡਮਿਟ ਸੀਗਾ। ਕਾਫੀ ਅੱਠ ਦਸ ਦਿਨ ਇਲਾਜ ਚੱਲਿਆ। ਬੜੀ ਆਸ ਸੀਗੀ ਪਰਿਵਾਰ ਨੂੰ ਕਿ ਠੀਕ ਹੋਏਗਾ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਸੀਗਾ, ਨਹੀਂ ਠੀਕ ਹੋ ਪਾਇਆ। ਅੱਜ ਸਵੇਰੇ ਮਾਰਨਿੰਗ ਛੇ ਵਜੇ ਪ੍ਰਾਣ ਤਿਆਗ ਗਿਆ। ਬੜਾ ਗਹਿਰੇ ਸਦਮੇ 'ਚ ਆ ਪਰਿਵਾਰ, ਸਾਡਾ ਪੂਰਾ ਇਲਾਕਾ, ਸਾਡਾ ਆਪਦਾ ਭਾਈਚਾਰਾ ਸੀਗਾ। ਬੜਾ ਮਿਹਨਤੀ ਪਰਿਵਾਰ ਆ। ਮੈਂ ਬੜੇ ਲੰਬੇ ਸਮੇਂ ਤੋਂ ਜਾਣਦਾ ਹਾਂ ਸਰਦਾਰ ਜਗੀਰ ਸਿੰਘ ਉਹਨਾਂ ਨੂੰ, ਇਹਨਾਂ ਦੇ ਬੇਟਾ ਸੀਗਾ। ਸੋ ਬੜੀ ਮਿਹਨਤ ਦੇ ਨਾਲ ਇਹਨਾਂ ਨੇ ਆਪਣਾ ਪੜ੍ਹਾਈ ਕੀਤੀ। ਬੜੀ ਮਿਹਨਤ ਕਰਕੇ ਇੱਕ ਐਡਵੋਕੇਟ ਬਣਨਾ ਜ਼ਿੰਦਗੀ ਦੇ ਵਿੱਚ ਕੋਈ ਸੌਖਾ ਕੰਮ ਨਹੀਂ ਹੁੰਦਾ। ਵੱਡਾ ਬ੍ਰਦਰ ਸਤਨਾਮ, ਉਹ ਵੀ ਲਾਅ ਕਰਕੇ ਏਡੀਏ ਲੱਗਿਆ ਸੀਗਾ। ਹੌਲੀ ਹੌਲੀ ਆਸ ਬੱਝੀ ਸੀਗੀ ਕਿ ਘਰਾਂ ਦੇ ਵਿੱਚੋਂ ਗਰੀਬੀ ਖਤਮ ਹੋਊਗੀ, ਕਿਤੇ ਚੰਗੇ ਪਾਸੇ ਲੱਗਣਗੇ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀਗਾ। ਅੱਜ ਉਹ ਪ੍ਰਾਣ ਤਿਆਗ ਗਿਆ। ਸਾਨੂੰ ਬੜਾ ਦੁੱਖ ਆ। ਜਿੱਥੋਂ ਤੱਕ ਸੰਬੰਧ ਆ ਸ਼ੂਟਰ ਦਾ, ਅਸੀਂ ਕਾਫੀ ਉਹਨਾਂ ਦੇ ਨੇੜੇ ਆ। ਐਸ ਐਸ ਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਨਾਲ ਖੜ੍ਹੇ ਨੇ ਔਰ ਚਾਰ ਬੰਦੇ ਅਸੀਂ ਜਿਹੜੇ ਆ ਇਹਦੇ 'ਚ ਅਰੈਸਟ ਕਰ ਲਏ ਆ। ਛੇ ਪਿਸਟਲ ਰਿਕਵਰ ਹੋ ਚੁੱਕੇ ਨੇ ਔਰ ਜਿਹੜਾ ਮੇਨ ਬੰਦਾ ਉਹਦੇ ਤੱਕ ਵੀ ਬਹੁਤ ਜਲਦ ਜਿਹੜਾ ਹੈ ਸਾਡੀ ਇਨਵੈਸਟੀਗੇਟਿੰਗ ਏਜੰਸੀ ਜਿਹੜੀ ਆ, ਪੁਲਿਸ ਸਾਡੀ, ਬਹੁਤ ਜਲਦੀ ਉਹਨੂੰ ਵੀ ਕੈਚ ਕਰਾਂਗੇ, ਗ੍ਰਿਫਤਾਰ ਕਰਾਂਗੇ ਔਰ ਕਾਨੂੰਨ ਦੇ ਅਨੁਸਾਰ ਬਣਦੀ ਕਾਰਵਾਈ ਜਿਹੜੀ ਆ ਉਹਦੇ ਤੋਂ ਪਿੱਛੇ ਨਹੀਂ ਹਟਾਂਗੇ। ਇਨਸਾਫ ਪਰਿਵਾਰ ਨੂੰ ਜ਼ਰੂਰ ਮਿਲੇਗਾ।
ਪਰਿਵਾਰ ਨੂੰ ਕਹਿੰਦੇ ਨੌਕਰੀ ਸਰਕਾਰੀ ਦੀ ਦਿੱਤੀ ਜਾਵੇ ਜਿਸ ਤਰ੍ਹਾਂ ਬੱਚੇ ਛੋਟੇ।
ਦੇਖੋ, ਇਹ ਜੋ ਨਿਜ਼ਮ ਹੈਗੇ ਨੇ, ਜਿਸ ਤਰ੍ਹਾਂ ਉਹ ਆਪ ਵੀ ਇੱਕ ਆਰਗੇਨਾਈਜ਼ਡ ਸੈਕਟਰ ਦੇ ਵਿੱਚ ਸੀਗਾ, ਐਡਵੋਕੇਟ ਸੀਗਾ, ਡਿਸਟ੍ਰਿਕਟ ਕੋਰਟ ਅੰਮ੍ਰਿਤਸਰ ਦੇ ਵਿੱਚ ਰਜਿਸਟਰਡ ਸੀਗਾ, ਕਾਫੀ ਪ੍ਰੈਕਟਿਸ ਦੇ ਵਿੱਚ ਮਾਹਰ ਹੋ ਚੁੱਕਾ ਸੀਗਾ। ਸੋ ਜੋ ਵੀ ਸਹਾਇਤਾ ਦੀ ਗੱਲ ਹੋਊਗੀ, ਉਹ ਜੋ ਵੀ ਨਿਜ਼ਮ ਹੋਣਗੇ ਉਹਨਾਂ ਦੇ ਅਨੁਸਾਰ ਜ਼ਰੂਰ ਕਰਾਂਗੇ।
ਸਾਡੇ ਹਲਕੇ 'ਚ ਦੋ, ਇੱਕ ਹੀ ਪਹਿਲਾਂ ਵੀ ਇੱਕ ਕਾਉਂਸਲਰ ਰਾਜਨੀਤਿਕ ਤੌਰ ਤੇ ਹੋਇਆ, ਦੂਸਰਾ ਹੱਲਾ ਜਿਹੜਾ ਇਹ ਵੀ ਰਾਜਨੀਤਿਕ ਜਿਹੜੇ ਕਾਲਾ ਸੀ, ਅਵਤਾਰ ਸਿੰਘ ਸਾਬਕਾ ਕੌਂਸਲਰ ਭਰਾ ਸੀ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਰ?
ਦੇਖੋ, ਪਹਿਲਾਂ ਵੀ ਜਿਹੜੇ ਹੈਗੀ ਸੀਗੀ ਕੌਂਸਲਰ ਬਾਹਮਣ ਵਾਲੀ ਗੱਲ, ਉਹਦੇ ਵਿੱਚ ਵੀ ਅਸੀਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜਲਦ ਜਿਹੜੇ ਆ ਉਹ ਸ਼ੂਟਰ ਗ੍ਰਿਫਤਾਰ ਕੀਤੇ ਸੀਗੇ।
ਔਰ ਇਹਦੇ ਵਿੱਚ ਵੀ ਅਸੀਂ, ਸਾਡੀ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ। ਅਸੀਂ ਮਤਲਬ ਹਰ ਹਾਲਤ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਉਹ ਜੋ ਬਣਦੀ ਸਜ਼ਾ ਹੈ ਉਹ ਜ਼ਰੂਰ ਮਿਲੂਗੀ ਔਰ ਕੋਈ ਵੀ ਇਹੋ ਜਿਹਾ ਅ, ਕਾਰਾ ਕਰਨ ਵਾਲਾ ਵਿਅਕਤੀ ਜਿਹੜਾ ਹੈ ਉਹ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਨਹੀਂ ਰਹਿ ਸਕਦਾ। ਹਰ ਹਾਲਤ ਦੇ ਵਿੱਚ ਜਿਹੜੀ ਆ ਉਹ ਸਜ਼ਾ ਦਿੱਤੀ ਜਾਊਗੀ।
ਜਿਵੇਂ ਕਿ ਮਾਨਯੋਗ ਮੰਤਰੀ ਸਾਹਿਬ ਨੇ ਤੁਹਾਨੂੰ ਦੱਸਿਆ, ਇਸ ਕੇਸ 'ਚ ਅਸੀਂ ਚਾਰ ਸ਼ੂਟਰ ਫੜ ਲਏ। ਇੱਕ ਅਸੀਂ ਪਹਿਲਾਂ ਫੜ ਲਿਆ ਸੀਗਾ ਅੰਮ੍ਰਿਤਸਰ ਤੋਂ, ਤਿੰਨ ਸਾਡੀ ਟੀਮ ਦੇਹਰਾਦੂਨ ਤੋਂ ਫੜ ਕੇ ਲੈ ਕੇ ਆਈ ਹੈ। ਉਹਨਾਂ ਦੇ ਪਾਸਿਓਂ ਸਾਡੇ ਕੋਲੋਂ ਛੇ ਪਿਸਟਲ ਹੁਣ ਤੱਕ ਰਿਕਵਰ ਕਰ ਲਏ ਅਸੀਂ। ਜਿਹੜਾ ਇੱਕ ਬਚਿਆ ਹੈਗਾ, ਜਿਹੜਾ ਮੇਨ ਇਹਨਾਂ ਦਾ ਕਰਤਾ ਧਰਤਾ ਹੈਗਾ, ਉਹਦੇ ਅਸੀਂ ਬਹੁਤ ਨੇੜੇ ਹਾਂ। ਮੈਂ ਰੀਜ਼ਨਸ ਤੁਹਾਨੂੰ ਪਤਾ ਕਿ ਉਹਦੇ ਕਰਕੇ ਡਿਸਕਲੋਜ਼ ਨਹੀਂ ਕਰ ਸਕਦਾ ਕਿ ਉਹ ਅਲਰਟ ਨਾ ਹੋ ਜਾਏ, ਬਟ ਅਸੀਂ ਉਹਦੇ ਬਹੁਤ ਨੇੜੇ ਹਾਂ। ਤੁਸੀਂ ਉਹਨੂੰ ਕਾਬੂ ਕਰਕੇ ਅਸੀਂ ਜ਼ਰੂਰ ਜਿਹੜੀ ਕਾਨੂੰਨੀ ਕਾਰਵਾਈ ਉਹਦੀ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ ਅਤੇ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ।